ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman, ਮੈਂ ਨਵਜੋਤ ਸਿੰਘ ਧਾਲੀਵਾਲ। ਇਸ ਵੇਲੇ ਜਦੋਂ ਉਮੀਦਵਾਰ ਐਲਾਨ ਦਿੱਤੇ ਗਏ ਆ ਚੋਣਾਂ ਲਈ, ਤਾਂ ਸਭ ਤੋਂ ਅਹਿਮ ਸਵਾਲ ਹੈ ਕਿ ਜਲੰਧਰ ਜ਼ਿਮਨੀ ਚੋਣ ਲਈ ਮਜ਼ਬੂਤ ਉਮੀਦਵਾਰ ਕੌਣ? ਤਾਂ ਇਸ ਪਿੜ ਦੇ ਵਿੱਚ ਐਲਾਨੇ ਗਏ ਉਮੀਦਵਾਰਾਂ ਦਾ ਜ਼ਿਕਰ ਕਰਾਂਗੇ, ਜਿਹੜੇ ਉਮੀਦਵਾਰਾਂ ਨੂੰ ਟਿਕਟ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਨੇ ਭਾਜਪਾ ਦੇ ਭਗਤ ਰਹੇ ਚੁੰਨੀ ਲਾਲ ਭਗਤ ਦੇ ਸਪੁੱਤਰ ਨੂੰ ਜਿਹੜਾ ਹੈ ਉਹ ਆਪਣਾ ਉਮੀਦਵਾਰ ਐਲਾਨਿਆ, ਜਦੋਂ ਕਿ ਕਾਂਗਰਸ ਹਲੇ ਮੰਥਨ ਦੇ ਵਿੱਚ ਹੈ। ਔਰ ਇਹ ਸੀਟ ਸਤਾਰਾਂ ਦੇ ਵਿੱਚ ਕਾਂਗਰਸ ਦੇ ਖਾਤੇ ਸੀ। ਸੁਸ਼ੀਲ ਰਿੰਕੂ ਜਿਹੜਾ ਇਸ ਸੀਟ ਤੇ ਵਿਧਾਇਕ ਸਨ, ਜਿਹੜੇ ਕਿ ਹੁਣ ਬੀਜੇਪੀ ਦੇ ਵੱਲੋਂ ਚੋਣ ਜਿਹੜੇ ਲੜੇ ਸੀ ਆਮ ਆਦਮੀ ਪਾਰਟੀ ਦੀ ਟਿਕਟ ਛੱਡ ਕੇ। ਦੋ ਹਜ਼ਾਰ ਬਾਈ ਚ ਸ਼ੀਤਲ ਅੰਗੁਰਾਲ ਹੀ ਇਸ ਟਿਕਟ ਤੋਂ ਜਿਹੜਾ ਹੈ ਇਸ ਹਲਕੇ ਤੋਂ ਚੋਣ ਲੜੇ ਤੇ ਉਹ ਜਿਹੜੇ ਆ ਜਿੱਤੇ ਵੀ ਸੀ, ਪਰ ਉਹਨਾਂ ਨੇ ਬੀਜੇਪੀ ਚ ਜਾਣ ਕਰਕੇ ਇੱਥੋਂ ਅਸਤੀਫਾ ਦਿੱਤਾ ਔਰ ਉਹਨਾਂ ਦਾ ਅਸਤੀਫਾ ਪ੍ਰਵਾਨ ਹੋਇਆ ਤੇ ਉਹ ਪ੍ਰਵਾਨਗੀ ਦੀ ਸਮੇਂ ਦੀ ਟਾਈਮਿੰਗ ਨੂੰ ਲੈ ਕੇ ਵੀ ਸਵਾਲ ਹੋਏ। ਤਾਂ ਸ਼ੀਤਲ ਦੇ ਨਾਲ ਜਿਹੜੇ ਹੈ ਹੁਣ ਸੁਸ਼ੀਲ ਰਿੰਕੂ ਵੀ ਆਉਂਦੇ ਹੋਏ ਨਜ਼ਰ ਆ ਰਹੇ ਹੈ। ਸ਼ੀਤਲ ਅੰਗੁਰਾਲ ਦੇ ਉੱਤੇ ਭਰੋਸਾ ਆਮ ਆਦਮੀ ਪਾਰਟੀ ਨੇ ਜ਼ਾਹਰ ਕੀਤਾ ਹੈ। ਜਲੰਧਰ ਪੱਛਮੀ ਜ਼ਿਮਨੀ ਚੋਣ ਲਈ ਉਮੀਦਵਾਰਾਂ ਦਾ ਐਲਾਨ ਹੋ ਗਿਆ। ਕਾਂਗਰਸ ਨੇ ਪੱਤੇ ਨਹੀਂ ਖੋਲੇ। ਆਮ ਆਦਮੀ ਪਾਰਟੀ ਤੇ ਭਾਜਪਾ ਨੇ ਜਿਹੜੇ ਆ ਆਪਣੇ ਉਮੀਦਵਾਰ ਜਿਹੜੇ ਆ ਉਹ ਐਲਾਨ ਦਿੱਤੇ ਆ। ਆਮ ਆਦਮੀ ਪਾਰਟੀ ਨੇ ਭਾਜਪਾ ਦੇ ਭਗਤ ਤੇ ਭਰੋਸਾ ਜਿਹੜਾ ਹੈ ਜ਼ਾਹਰ ਕੀਤਾ, ਜਦੋਂ ਕਿ ਭਾਜਪਾ ਨੇ ਆਪ ਦੇ ਸ਼ੀਤਲ ਤੇ ਦਾ ਖੇਡਿਆ। ਦੋਵਾਂ ਨੇ ਇੱਕ ਦੂਸਰੇ ਦੀ ਪਾਰਟੀ ਬਦਲ ਕੇ ਔਰ ਉੱਥੋਂ ਟਿਕਟ ਹਾਸਲ ਕਰਨ 'ਚ ਕਾਮਯਾਬੀ ਰਹੀ ਹੈ। ਕਾਂਗਰਸ ਦਾ ਮੰਥਨ ਜਾਰੀ ਹੈ। ਕਾਂਗਰਸ ਵੀ ਬਹੁਤ ਜਲਦ ਜਿਹੜਾ ਆਪਣਾ ਕੈਂਡੀਡੇਟ ਅਨਾਉਂਸ ਕਰ ਦੇਵੇਗੀ ਔਰ ਕੁਝ ਨਾਮ ਜਿਹੜੇ ਆ ਉਹ ਸ਼ਾਰਟ ਲਿਸਟ ਜਿਹੜੇ ਆ ਕੀਤੇ ਗਏ ਆ, ਉਹਨਾਂ ਦਾ ਵੀ ਤੁਹਾਡੇ ਨਾਲ ਜਿਹੜਾ ਹੈ ਜ਼ਿਕਰ ਕਰਾਂਗੇ। ਔਰ ਚਰਨਜੀਤ ਚੰਨੀ ਹਾਲ ਹੀ ਦੇ ਵਿੱਚ ਇੱਥੋਂ ਚੋਣ ਜਿੱਤੇ ਆ, ਜਦੋਂ ਕਿ ਪੰਜਾਬ ਦੀ ਜਲੰਧਰ ਜ਼ਿਮਨੀ ਚੋਣ ਲਈ ਬੀਜੇਪੀ ਨੇ ਸ਼ੀਤਲ ਅੰਗੁਰਾਲ ਨੂੰ ਜਿਹੜਾ ਹੈ ਚੋਣ ਮੈਦਾਨ ਦੇ ਵਿੱਚ ਉਤਾਰਿਆ। ਇੱਥੇ ਸ਼ੀਤਲ ਨੇ ਜਿਨ੍ਹਾਂ ਨੂੰ ਕਦੇ ਚੋਣ ਹਰਾਈ, ਸੁਸ਼ੀਲ ਰਿੰਕੂ ਪਹਿਲਾਂ ਤੋਂ ਆਪ 'ਚ ਇਕੱਠੇ ਹੋਏ, ਹੁਣ ਦੋਵੇਂ ਬੀਜੇਪੀ ਦੇ ਵਿੱਚ ਜਿਹੜੇ ਹੈ ਇਕੱਠੇ ਆ ਤੇ ਦੋਵੇਂ ਟਿਕਟ ਹਾਸਲ ਕਰਨ ਵਾਲੇ ਲੀਡਰ ਇੱਕ ਦੂਸਰੇ ਦੀ ਪਾਰਟੀ 'ਚੋਂ ਆਏ ਨੇ। ਜਿਹੜੇ ਆਮ ਆਦਮੀ ਪਾਰਟੀ ਦੀ ਟਿਕਟ ਹਾਸਲ ਕੀਤੀ ਹੈ ਬੀਜੇਪੀ 'ਚੋਂ ਆਏ ਨੇ, ਜਿਨ੍ਹਾਂ ਨੇ ਬੀਜੇਪੀ ਦੀ ਟਿਕਟ ਹਾਸਲ ਕੀਤੀ ਹੈ ਉਹ ਆਮ ਆਦਮੀ ਪਾਰਟੀ 'ਚ ਆਏ ਨੇ। ਸੋ ਤੁਸੀਂ ਦੇਖੋਗੇ ਕਿਸ ਤਰੀਕੇ ਦਾ ਇਤਫਾਕ ਜਿਹੜਾ ਬਣ ਰਿਹਾ ਹੈ। ਤਾਂ ਕਾਂਗਰਸ ਮੰਥਨ ਦੇ ਦੌਰ ਦੇ ਵਿੱਚ ਹੈ, ਜਲਦੀ ਜਿਹੜੀ ਆ ਬੈਠਕ ਦੀਆਂ ਤਸਵੀਰਾਂ ਵੀ ਆ ਗਈਆਂ ਨੇ। ਉਹ ਤਸਵੀਰ ਜਿਹੜੀ ਰਾਜਾ ਵੜਿੰਗ ਦੇ ਨਾਲ ਤਸਵੀਰ ਦੇਖ ਰਹੇ ਸੀਗੇ ਔਰ ਜਿਹੜੇ ਪਾਰਟੀ ਦੇ ਇੰਚਾਰਜ ਚਰਨਜੀਤ ਚੰਨੀ ਵੀ ਨਾਲ ਬੈਠੇ, ਦਵਿੰਦਰ ਯਾਦਵ ਬੈਠੇ ਆ, ਰਾਜਕੁਮਾਰ ਵੇਰਕਾ ਬੈਠੇ ਆ। ਤਾਂ ਮੰਥਨ ਚੱਲ ਰਿਹਾ ਹੈ ਕਿਉਂਕਿ ਇਸ ਵੇਲੇ ਕਾਂਗਰਸ ਕੋਲੇ ਇੱਕ ਕ੍ਰਾਈਸਿਸ ਜ਼ਰੂਰ ਰਹੇਗਾ ਕੈਂਡੀਡੇਟ ਦਾ, ਭਾਵੇਂ ਕਾਂਗਰਸ ਇਸ ਨੂੰ ਮੰਨੇ ਜਾਂ ਨਾ ਮੰਨੇ, ਕਿਉਂਕਿ ਮਹਿੰਦਰ ਸਿੰਘ ਕੇਪੀ ਜਿਹੜੇ ਆ ਉਹ ਅਕਾਲੀ ਦਲ ਚਲੇ ਗਏ, ਚੌਧਰੀ ਪਰਿਵਾਰ ਬੀਜੇਪੀ ਦੇ ਵਿੱਚ ਚਲਾ ਗਿਆ। ਉਸ ਤੋਂ ਬਾਅਦ ਜਿਹੜੇ ਬਾਕੀ ਦੇ ਸੀਗੇ ਸ਼ੀਤਲ, ਜਿਹੜੇ ਸੁਸ਼ੀਲ ਰਿੰਕੂ ਵੀ ਜਿਹੜੇ ਆ ਕਾਂਗਰਸ ਤੋਂ ਬਾਅਦ, ਆਪ ਤੋਂ ਬਾਅਦ ਜਿਹੜੇ ਆ ਬੀਜੇਪੀ ਦੇ ਵਿੱਚ ਚਲੇ ਗਏ। ਤਾਂ ਇਸ ਵੇਲੇ ਕੈਂਡੀਡੇਟ ਦਾ ਕ੍ਰਾਈਸਿਸ ਜ਼ਰੂਰ ਕਾਂਗਰਸ ਦੇ ਅੱਗੇ ਹੈ ਔਰ ਬਾਹਰੀ ਉਮੀਦਵਾਰ ਜਿਹੜਾ ਹੈ ਉੱਥੇ ਲਿਆਉਣਾ ਪਿਆ ਸੀ ਚਰਨਜੀਤ ਚੰਨੀ ਹੋਰਾਂ ਦੇ ਰੂਪ ਦੇ ਵਿੱਚ। ਤਾਂ ਜਲੰਧਰ ਚੋਣ ਲਈ ਸਭ ਤੋਂ ਮਜ਼ਬੂਤ ਉਮੀਦਵਾਰ ਕੌਣ ਹੈ, ਇੱਕ ਵੱਡਾ ਸਵਾਲ ਹੈ। ਤੁਹਾਨੂੰ ਕੀ ਲੱਗਦਾ ਵੀ ਇੱਥੇ ਚੋਣ ਕੌਣ ਜਿੱਤੇਗਾ? ਸਤਾਰਾਂ ਤੇ ਬਾਈ ਦੇ ਅੰਕੜੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪਹਿਲਾਂ ਸਭ ਤੋਂ ਪਹਿਲਾਂ ਗੱਲ ਦੋ ਹਜ਼ਾਰ ਸਤਾਰਾਂ ਦੀ ਕਰਾਂਗੇ। ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਦੇ ਜਿਹੜੇ ਨਤੀਜੇ ਸੀ ਉਹ ਇਸ ਤਰੀਕੇ ਸੀ। ਸੁਸ਼ੀਲ ਕੁਮਾਰ ਰਿੰਕੂ ਇਹ ਸੀਟ ਜਿੱਤੇ ਸੀ ਕਾਂਗਰਸ ਦੇ ਚੋਣ ਨਿਸ਼ਾਨ ਤੋਂ, ਜਿਹੜੇ ਕਿ ਅੱਜਕੱਲ ਬੀਜੇਪੀ 'ਚ ਨੇ। ਉਣੰਜਾ ਦਸ਼ਮਲਵ ਤੇਤੀ ਫੀਸਦ ਵੋਟ ਪਈ ਸੀ, ਤਰਵੰਜਾ ਹਜ਼ਾਰ ਨੌ ਸੌ ਤਿਰਾਸੀ ਵੋਟਾਂ ਪਈਆਂ ਸੀ। ਮਹਿੰਦਰ ਭਗਤ ਛੱਤੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਲੈ ਕੇ ਜਾਂਦੇ ਆ, ਤੇਤੀ ਦਸ਼ਮਲਵ ਉਣੰਜਾ ਫੀਸਦ ਵੋਟ ਜਿਹੜੀ ਉਹਨਾਂ ਨੂੰ ਪੈਂਦੀ ਹੈ, ਜਦੋਂ ਕਿ ਦਰਸ਼ਨਪਾਲ ਭਗਤ ਜਿਹੜੇ ਆ ਉਹ ਪੰਦਰਾਂ ਹਜ਼ਾਰ ਤਿੰਨ ਸੌ ਚੌਂਹਠ ਵੋਟ ਲੈ ਕੇ ਜਾਂਦੇ ਆ, ਚੌਦਾਂ ਫੀਸਦ ਵੋਟ ਪੈਂਦੀ ਹੈ। ਫਿਰ ਗੱਲ ਕਰਦੇ ਹਾਂ ਦੋ ਹਜ਼ਾਰ ਬਾਈ ਦੀ। ਤਾਂ ਦੋ ਹਜ਼ਾਰ ਬਾਈ ਦੇ ਵਿੱਚ ਸ਼ੀਤਲ ਅੰਗੁਰਾਲ ਜਿਹੜੇ ਆ ਚੋਣ ਜਿੱਤਦੇ ਆ ਉਨਤਾਲੀ ਹਜ਼ਾਰ ਦੋ ਸੌ ਤੇਰਾਂ ਵੋਟਾਂ ਨਾਲ, ਤੇ ਹਰਾਉਂਦੇ ਕਿਹਨੂੰ ਹੈ? ਸੁਸ਼ੀਲ ਕੁਮਾਰ ਰਿੰਕੂ ਨੂੰ, ਜਿਹੜੇ ਕਿ ਹੁਣ ਇਹਨਾਂ ਦੀ ਸਪੋਰਟ ਕਰਨਗੇ। ਚੌਂਤੀ ਹਜ਼ਾਰ ਨੌ ਸੌ ਸੱਠ ਵੋਟਾਂ ਜਿਹੜੀਆਂ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ ਮਿਲਦੀਆਂ ਨੇ, ਪੰਜ ਹਜ਼ਾਰ ਮਾਰਜਨ ਨਾਲ ਜਿਹੜੇ ਆ ਚੋਣ ਹਾਰ ਜਾਂਦੇ ਆ ਤੇ ਚਾਰ ਫੀਸਦ ਤੋਂ ਘੱਟ ਦਾ ਮਾਰਜਨ ਜਿਹੜਾ ਰਹਿੰਦਾ, ਜਦੋਂ ਕਿ ਮਹਿੰਦਰ ਭਗਤ ਤੇਤੀ ਹਜ਼ਾਰ ਚਾਰ ਸੌ ਛਿਆਸੀ ਵੋਟਾਂ ਲੈਣ 'ਚ ਕਾਮਯਾਬ ਰਹਿੰਦੇ ਆ। ਬੀਜੇਪੀ ਨੇ ਆਪਣਾ ਗ੍ਰਾਫ ਵਧਾਇਆ, ਇਕੱਲੇ ਚੋਣ ਮੈਦਾਨ ਦੇ ਵਿੱਚ ਹੈ, ਪਹਿਲਾਂ ਅਕਾਲੀ ਦਲ ਦੇ ਨਾਲ ਹੁੰਦੀ ਸੀ। ਤਾਂ ਮਹਿੰਦਰ ਭਗਤ ਜਿਹੜੇ ਕਿ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਨੇ, ਕੀ ਉਹ ਕੋਈ ਇੱਥੇ ਚਮਤਕਾਰ ਕਰ ਸਕਦੇ ਆ ਜਾਂ ਫਿਰ ਬੀਜੇਪੀ ਦਾ ਜਿਹੜਾ ਉਹ ਵੋਟ ਸੀਗਾ ਤੇ ਹੁਣ ਜਿਹੜਾ ਵਧਿਆ, ਤਾਂ ਸ਼ੀਤਲ ਅੰਗੁਰਾਲ ਆਪਣੇ ਵੋਟ ਦੇ ਨਾਲ ਬੀਜੇਪੀ ਦੇ ਲਈ ਕੋਈ ਰਾਹਤ ਦਾ ਬੁੱਲਾ ਲੈ ਕੇ ਆ ਸਕਦੇ ਆ। ਤਾਂ ਇਸ ਤਰੀਕੇ ਦੇ ਨਾਲ ਕਾਂਗਰਸ ਲਈ ਕਾਂਗਰਸ ਲਈ ਵੀ ਇਹ ਗੱਲ ਬਣਦੀ ਹੈ, ਕਿਉਂਕਿ ਚਰਨਜੀਤ ਚੰਨੀ ਹੁਣੀ ਜਿੱਤੇ ਹੈ, ਕਾਂਗਰਸ ਦਾ ਗੜ੍ਹ ਰਿਹਾ, ਕਾਂਗਰਸ ਦੀ ਇੱਕ ਟਾਈਮ ਦੀ ਕੈਪੀਟਲ ਰਹੀ ਹੈ ਪੰਜਾਬ ਦੇ ਵਿੱਚ ਜਲੰਧਰ। ਪਰ ਜਲੰਧਰ ਦੇ ਵਿੱਚ ਵੱਡੇ ਲੀਡਰ, ਚਾਹੇ ਉਹ ਚੌਧਰੀ ਪਰਿਵਾਰ ਹੋਵੇ, ਕੇਪੀ ਪਰਿਵਾਰ ਹੋਵੇ, ਸਾਰੇ ਰੁੱਸ ਕੇ ਜਿਹੜੇ ਆ ਉਹ ਚਲੇ ਗਏ ਆ। ਤੁਹਾਡੇ ਆਪਣੇ ਸੁਸ਼ੀਲ ਰਿੰਕੂ ਵੀ ਹੁਣ ਤੁਹਾਡੇ ਕੋਲ ਨਹੀਂ, ਜਿਹੜੇ ਤੁਹਾਨੂੰ ਚੋਣ ਜਿਹੜੇ ਆ ਉਹ ਜਿਤਾਏ ਆ ਤੇ ਵੱਡੇ। ਤਾਂ ਉਮੀਦਵਾਰ ਕਿਹੜੇ ਕਿਹੜੇ, ਇੱਕ ਵਾਰੀ ਉਮੀਦਵਾਰਾਂ ਦੀ ਸਾਂਝ ਪਾਉਂਦੇ ਆ। ਮਹਿੰਦਰ ਭਗਤ ਤੇ ਸ਼ੀਤਲ ਅੰਗੁਰਾਲ। ਸ਼ੀਤਲ ਅੰਗੁਰਾਲ ਨੂੰ ਟਿਕਟ ਬੀਜੇਪੀ ਨੇ ਦਿੱਤੀ ਹੈ ਔਰ ਮਹਿੰਦਰ ਭਗਤ ਨੂੰ ਟਿਕਟ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਦਿੱਤੀ ਹੈ। ਔਰ ਪੰਜੇ ਵਾਲੀ ਮੁੱਠੀ ਹਲੇ ਬੰਦ ਹੈ, ਉਹ ਖੁੱਲਣੀ ਬਾਕੀ ਹੈ ਕਿ ਇੱਥੋਂ ਕੌਣ ਜਿਹੜਾ ਹੈ ਚਿਹਰਾ ਆਉਂਦਾ ਤੇ ਉਹ ਕਿੰਨੀ ਕੁ ਇਸ ਸੀਟ ਤੇ ਜਿਹੜੀ ਹੈ ਆਪਣੀ ਲਾਜ ਬਚਾ ਸਕਦਾ। ਤਾਂ ਇਸ ਦਰਮਿਆਨ ਸ਼ੀਤਲ ਅੰਗੁਰਾਲ ਕੀ ਕਹਿ ਰਿਹਾ? ਟਿਕਟ ਹਾਸਲ ਕਰਨ ਤੋਂ ਬਾਅਦ ਜਿਹੜੇ ਆਮ ਆਦਮੀ ਪਾਰਟੀ ਤੋਂ ਜਿੱਤੇ ਸੀਗੇ, ਅਸਤੀਫਾ ਦਿੱਤਾ, ਪ੍ਰਵਾਨ ਹੋਇਆ ਤੇ ਹੁਣ ਟਿਕਟ ਬੀਜੇਪੀ ਦੇ ਵੱਲੋਂ ਮਿਲੀ ਹੈ, ਕੀ ਕਹਿ ਰਿਹਾ ਸੁਣਦੇ ਹਾਂ।
ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮੈਂ ਸਭ ਤੋਂ ਪਹਿਲੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਦੇ ਅਸ਼ੀਰਵਾਦ ਸਦਕੇ ਮੇਰੇ ਪਰਿਵਾਰ ਉੱਤੇ ਭਾਰਤੀ ਜਨਤਾ ਪਾਰਟੀ ਨੇ ਜੋ ਵਿਸ਼ਵਾਸ ਕੀਤਾ ਹੈ ਇੱਕ ਛੋਟੇ ਜਿਹੇ ਨਿਮਾਣੇ ਜਿਹੇ ਕਾਰਜਕਰਤਾ ਦੇ ਉੱਤੇ, ਇੱਕ ਛੋਟਾ ਜਿਹਾ ਕਾਰਜਕਰਤਾ ਜਿਹੜਾ ਪੋਸਟਰ ਲਗਾਉਣ ਵਾਲਾ ਕਾਰਜਕਰਤਾ ਸੀ, ਪਾਰਟੀ ਦੀ ਜਿਹੜੀ ਸੇਵਾ ਕੀਤੀ, ਅੱਜ ਉਸ ਪਾਰਟੀ ਨੇ ਮੈਨੂੰ ਫਲ ਦੇ ਤੌਰ ਦੇ ਉੱਤੇ ਜਿਹੜਾ ਮੇਰੇ ਉੱਤੇ ਵਿਸ਼ਵਾਸ ਕੀਤਾ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਔਰ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਦਾ ਔਰ ਭਾਰਤੀ ਜਨਤਾ ਪਾਰਟੀ ਮੇਰੇ ਸੂਬੇ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ ਅਤੇ ਪੂਰੀ ਟੀਮ ਦਾ, ਸੁੱਚੀ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਲੋਕਾਂ ਨੇ, ਸੀਨੀਅਰ ਲੀਡਰਸ਼ਿਪ ਨੇ ਮੇਰੇ ਉੱਤੇ ਵਿਸ਼ਵਾਸ ਕੀਤਾ, ਮੈਨੂੰ ਇਸ ਲਾਇਕ ਸਮਝਿਆ ਕਿ ਅੱਜ ਮੈਨੂੰ ਟਿਕਟ ਦੇ ਕੇ ਪਾਰਟੀ ਦੀ ਸੇਵਾ ਦੇ ਲਈ ਉਤਾਰਿਆ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮੈਂ ਸਭ ਤੋਂ ਪਹਿਲੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਦੇ ਅਸ਼ੀਰਵਾਦ ਸਦਕੇ ਮੇਰੇ ਪਰਿਵਾਰ ਉੱਤੇ ਭਾਰਤੀ ਜਨਤਾ ਪਾਰਟੀ ਨੇ ਜੋ ਵਿਸ਼ਵਾਸ ਕੀਤਾ ਹੈ ਇੱਕ ਛੋਟੇ ਜਿਹੇ ਨਿਮਾਣੇ ਜਿਹੇ ਕਾਰਜਕਰਤਾ ਦੇ ਉੱਤੇ, ਇੱਕ ਛੋਟਾ ਜਿਹਾ ਕਾਰਜਕਰਤਾ ਜਿਹੜਾ ਪੋਸਟਰ ਲਗਾਉਣ ਵਾਲਾ ਕਾਰਜਕਰਤਾ ਸੀ, ਪਾਰਟੀ ਦੀ ਜਿਹੜੀ ਸੇਵਾ ਕੀਤੀ, ਅੱਜ ਉਸ ਪਾਰਟੀ ਨੇ ਮੈਨੂੰ ਫਲ ਦੇ ਤੌਰ ਦੇ ਉੱਤੇ ਜਿਹੜਾ ਮੇਰੇ ਉੱਤੇ ਵਿਸ਼ਵਾਸ ਕੀਤਾ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਔਰ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਦਾ ਔਰ ਭਾਰਤੀ ਜਨਤਾ ਪਾਰਟੀ ਮੇਰੇ ਸੂਬੇ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ ਅਤੇ ਪੂਰੀ ਟੀਮ ਦਾ, ਸੁੱਚੀ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਲੋਕਾਂ ਨੇ, ਸੀਨੀਅਰ ਲੀਡਰਸ਼ਿਪ ਨੇ ਮੇਰੇ ਉੱਤੇ ਵਿਸ਼ਵਾਸ ਕੀਤਾ, ਮੈਨੂੰ ਇਸ ਲਾਇਕ ਸਮਝਿਆ।
ਵਿਧਾਇਕੀ ਛੱਡ ਕੇ ਬਾਈ ਇਲੈਕਸ਼ਨ ਕਰਾਉਣ ਵਾਲੇ ਮੇਨ ਸੂਤਰਧਾਰ ਤਾਂ ਸ਼ੀਤਲ ਅੰਗੁਰਾਲ ਹੀ ਨੇ, ਜਿਨ੍ਹਾਂ ਨੇ ਕਿਹਾ ਕਿ ਪੋਸਟਰ ਲਾਉਣ ਦਾ, ਦਰੀਆਂ ਵਿਛਾਉਣ ਦਾ ਮੈਨੂੰ ਫਲ ਦਿੱਤਾ, ਪਰ ਇਹ ਸਮਾਂ ਕਦੋਂ ਮਿਲਿਆ, ਇੱਕ ਵੱਡਾ ਸਵਾਲ ਹੈ। ਦਰੀਆਂ ਵਿਛਾਉਣ ਦਾ, ਉਹਨਾਂ ਨੂੰ ਪੋਸਟਰ ਲਾਉਣ ਦਾ, ਕੀ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਹੀ ਉਹ ਬੀਜੇਪੀ ਦੀ ਸੇਵਾ ਕਰਦੇ ਰਹੇ, ਇੱਕ ਸਵਾਲ ਹੈ। ਜਦੋਂ ਜੁੜਨਗੇ ਉਦੋਂ ਜ਼ਰੂਰ ਉਹਨਾਂ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਉਮੀਦਵਾਰ ਵੀ ਜੁੜਨਗੇ। ਪਰ ਇਸ ਦਰਮਿਆਨ ਬੀਜੇਪੀ ਦੇ ਭਗਤ ਆਮ ਆਦਮੀ ਪਾਰਟੀ ਤੋਂ ਟਿਕਟ ਲੈਣ 'ਚ ਜਿਹੜੇ ਕਾਮਯਾਬ ਹੋਏ ਆ, ਕੀ ਕਹਿ ਰਹੇ ਉਹ ਸੁਣ ਲੈਂਦੇ ਹਾਂ।
ਕਰੀਏ।
ਹਾਂ,
ਭਗਤ ਜੀ, ਟਿਕਟ ਅਨਾਉਂਸ ਹੋ ਗਈ ਹੋਈ ਹੈ, ਬਹੁਤ ਉਮੀਦਾਂ ਹੈ ਕਿ ਸਰਕਾਰ ਨੂੰ ਤੁਹਾਡੇ ਤੋਂ, ਕਿੱਦਾਂ ਦੇਖਦੇ ਪਏ ਹੋ?
ਮੈਂ ਸਭ ਤੋਂ ਪਹਿਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਆਪਣੀ ਹਾਈ ਕਮਾਂਡ ਸ਼੍ਰੀਮਾਨ arvind kejriwal ਜੀ, ਮੁੱਖ ਮੰਤਰੀ ਦਿੱਲੀ ਸਰਕਾਰ, ਉਹਨਾਂ ਦੇ ਨਾਲ ਪੰਜਾਬ ਸਰਕਾਰ ਦੇ ਹਰਮਨ ਪਿਆਰੇ ਨੇਤਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਦੇ ਨਾਲ arvind kejriwal ਜੀ ਦੇ ਨਾਲ ਉਹਨਾਂ ਦੀ ਟੀਮ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ ਹੈ। ਔਰ ਮੈਂ ਭਰੋਸਾ ਦਿਵਾਉਂਦਾ ਉਹਨਾਂ ਨੂੰ ਕਿ ਮੈਂ ਇਹ ਜੋ ਸੀਟ ਆਪਣੇ ਵਲੰਟੀਅਰ ਲੀਡਰ ਸਾਹਿਬਾਨ ਦੇ ਸਹਿਯੋਗ ਦੇ ਨਾਲ ਭਾਰੀ ਬਹੁਮਤ ਨਾਲ ਜਿੱਤਾਂਗਾ, ਐਸੀ ਮੈਂ ਉਹਨਾਂ ਨੂੰ ਭਰੋਸਾ ਦਿਵਾਉਂਦਾ ਹਾਂ।
ਯਾਰ ਜਿਹੜੇ ਸੀਐਮ ਸਾਹਿਬ ਵੀ ਇੱਥੇ ਜਲੰਧਰ ਰਹਿਣਗੇ ਤਾਂ ਲੱਗਦਾ ਕਿ ਇਹਦਾ ਫਾਇਦਾ ਹੋਊਗਾ ਤੁਹਾਨੂੰ ਹੋਰ?
ਕੋਈ ਵੀ ਜਦੋਂ ਪਾਰਟੀ ਇਲੈਕਸ਼ਨ ਲੜਦੀ ਹੈ, ਉਹ ਪਾਰਟੀ ਦੇ ਵਿੱਚ ਜਿਹੜੇ ਸਾਰੇ ਹੀ ਜੋ ਪਾਰਟੀਆਂ ਦੇ ਲੀਡਰ ਸਾਹਿਬਾਨ ਨੇ, ਉਹ ਆਪਣੀ ਆਪਣੀ ਪਾਰਟੀ ਦਾ ਆ ਕੇ ਪ੍ਰਚਾਰ ਕਰਦੇ ਨੇ ਔਰ ਉਹਨਾਂ ਦਾ ਕਰਨਾ ਫਰਜ਼ ਬਣਦਾ ਹੈ। ਸਾਰੀਆਂ ਪਾਰਟੀਆਂ ਕਰਦੀਆਂ ਨੇ, ਇਸ ਕਰਕੇ ਮੁੱਖ ਮੰਤਰੀ ਵੀ ਆ ਕੇ ਨਹੀਂ, ਜਿਹੜੇ ਮੁੱਖ ਮੰਤਰੀ ਨੇ ਉਹ ਵੀ ਪਾਰਟੀ ਦੇ ਸਾਡੇ ਲੀਡਰ ਨੇ, ਪੰਜਾਬ ਦੇ ਪ੍ਰਧਾਨ ਨੇ ਸਾਡੀ ਆਮ ਆਦਮੀ ਪਾਰਟੀ ਦੇ ਔਰ ਹੈੱਡ ਆਫ the family ਨੇ।
ਪਰ ਜਦੋਂ ਮੁੱਖ ਮੰਤਰੀ ਆ ਜਾਣ ਸ਼ਹਿਰ 'ਚ ਤਾਂ ਫੇਰ ਤਾਂ ਫਰਕ ਪਊ।
ਉਹਨਾਂ ਨੇ ਆ ਕੇ ਆਪਣੇ ਉਮੀਦਵਾਰ ਨੂੰ ਵਾਸਤੇ ਕੰਮ ਵੀ ਕਰਨਾ ਹੈ, ਜਿਤਾਉਣਾ ਵੀ ਹੈ, ਸੰਭਵ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਗਰ ਉਹਨਾਂ ਦਾ ਵਿਧਾਇਕ ਬਣੇਗਾ ਤੇ ਲੋਕਾਂ ਦੇ ਕੰਮ ਕਰਾ ਸਕੇਗਾ, ਅਗਰ ਦੂਜੀ ਪਾਰਟੀ ਦਾ ਕੋਈ ਵਿਧਾਇਕ ਬਣੇਗਾ ਤੇ ਜਨਤਾ ਦੇ ਕੰਮ ਨਹੀਂ ਹੋਣਗੇ। ਇਸ ਕਰਕੇ ਜੋ ਹੈ ਜਨਤਾ ਨੂੰ ਬੇਨਤੀ ਹੈ, ਜਨਤਾ ਨੂੰ ਅਪੀਲ ਹੈ ਕਿ ਆਓ ਅਸੀਂ ਮੌਜੂਦਾ ਸਰਕਾਰ ਦਾ ਵਿਧਾਇਕ ਬਣਾਈਏ, ਐਮਐਲਏ ਬਣਾਈਏ, ਤਾਂ ਕਿ ਸਾਡੇ ਕੰਮ ਜਿਹੜੇ ਪੈਂਡਿੰਗ ਪਏ ਨੇ ਉਹ ਕਰਾ ਸਕੀਏ ਔਰ ਆਉਣ ਵਾਲਾ ਸਮਾਂ ਸਾਡਾ ਜੋ ਹੈ ਭਵਿੱਖ ਹੈ ਅੱਛਾ ਹੋਵੇ, ਸੁਨਹਿਰੀ ਹੋਵੇ।
ਬੀਜੇਪੀ ਨੇ ਵੀ ਸ਼ੀਤਲ ਅੰਗੁਰਾਲ ਨੂੰ ਉਤਾਰਤਾ, ਪਹਿਲਾਂ ਉਹੀ ਇੱਥੋਂ ਜਿਹੜੇ ਕਿ ਸੀਟ ਜਿੱਤੇ ਸੀਗੇ।
ਇਹ ਜਿਹੜਾ ਕੋਈ ਵੀ ਪਾਰਟੀ ਅਗਰ ਕੋਈ ਉਮੀਦਵਾਰ ਉਤਾਰਦੀ ਹੈਗੀ, ਉਹਦਾ ਹੱਕ ਹੈਗਾ, ਰਾਈਟ ਹੈਗਾ, ਔਰ ਮੇਰਾ ਉਹਨਾਂ ਨਾਲ ਕੋਈ ਇੰਟਰਨਲ ਮਾਮਲਾ ਹੁੰਦਾ, ਮੇਰਾ ਕੋਈ ਉਹਨਾਂ ਬਾਰੇ ਕਮੈਂਟ ਕਰਨਾ ਰਾਈਟ ਨਹੀਂ ਬਣਦਾ ਹੈਗਾ। ਜਿਹੜੇ ਵੀ ਉਮੀਦਵਾਰ, ਜਿਹੜੇ ਵੀ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਆਉਣਗੇ, ਉਹਨਾਂ ਨਾਲ ਅਸੀਂ ਲੜਾਂਗੇ, ਇਲੈਕਸ਼ਨ ਲੜਨਾ ਅਸੀਂ। This is not a personal fight, it is a fight of election. ਲੋਕਾਂ ਦਾ ਜੋ ਲੋਕਾਂ ਨੂੰ ਅਪੀਲ ਕਰਨੀ ਹੈ, ਲੋਕਾਂ ਅੱਗੇ ਜਾ ਕੇ ਬੇਨਤੀਆਂ ਕਰਨੀਆਂ ਕਿ ਸਾਡੇ ਕੀਤੇ ਹੋਏ ਕੰਮਾਂ ਦੇ ਉੱਪਰ ਸਾਨੂੰ ਵੋਟ ਪਾਓ। ਅਸੀਂ ਜੋ ਤੁਹਾਨੂੰ ਫ੍ਰੀ ਬਿਜਲੀ ਦੇ ਰਹੇ ਹਾਂ, ਫ੍ਰੀ ਪੜ੍ਹਾਈ ਔਰ ਫ੍ਰੀ ਸਿੱਖਿਆ ਤੁਹਾਨੂੰ ਦੇ ਰਹੇ ਹਾਂ, ਉਹਦੇ ਬੇਸ ਤੇ ਵੋਟਾਂ ਪਾਓ। ਬਹੁਤ ਬਹੁਤ ਧੰਨਵਾਦ।
ਤਾਂ ਕਈ ਤਰ੍ਹਾਂ ਦੇ ਪ੍ਰਤੀਕਰਮ ਜਿਹੜੇ ਹੈ ਇਸ ਇਲੈਕਸ਼ਨ ਦੇ ਸੰਬੰਧੀ ਆ ਰਹੇ ਹੈ, ਪਰ ਇੱਕ ਵੱਡਾ ਸਵਾਲ ਹੈ, ਤੁਹਾਨੂੰ ਇਸ ਚੋਣ ਦੇ ਵਿੱਚੋਂ ਮਜ਼ਬੂਤ ਉਮੀਦਵਾਰ ਕੌਣ ਲੱਗਦਾ ਹੈ? ਔਰ ਇਹ ਜਿਹੜੀ ਬੈਠਕ ਹੋ ਰਹੀ ਹੈ, ਇਸ ਬੈਠਕ ਦੇ ਵਿੱਚੋਂ ਇੱਕ ਇਹ ਵੀ ਲੱਗ ਰਿਹਾ ਹੈ ਕਿ ਅਵਤਾਰ ਹੈਨਰੀ ਜਿਹੜੇ ਹੈ ਉਹ ਹੋ ਸਕਦੇ ਹੈ, ਜਾਂ ਫਿਰ ਕੋਈ ਹੋਰ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਤੇ ਆ ਸਕਦਾ ਹੈ, ਜਾਂ ਫਿਰ ਜਿਸ ਤਰੀਕੇ ਨਾਲ ਬਾਈ ਇਲੈਕਸ਼ਨ ਦੇ, ਮਾਫੀ ਚਾਹੁੰਦਾ, ਜਿਹੜੀ ਆਮ ਚੋਣਾਂ ਸੀਗੀਆਂ ਉਹਦੇ ਵਿੱਚ ਜਿਵੇਂ ਹੋਇਆ, ਕੈਂਡੀਡੇਟ ਜਿਹੜਾ ਹੈ ਬਾਹਰੋਂ ਲੈਣਾ ਪਿਆ, ਕੀ ਕੈਂਡੀਡੇਟ ਬਾਹਰੋਂ ਜਿਹੜਾ ਹੈ ਉਹ ਆਏਗਾ, ਇਸ ਰੂਪ ਦੇ ਵਿੱਚ ਕਾਮਯਾਬੀ ਮਿਲੇਗੀ? ਜਿਵੇਂ ਬਾਕੀ ਪਾਰਟੀਆਂ ਨੇ ਦੂਸਰੀ ਪਾਰਟੀਆਂ ਤੋਂ ਆਏ ਹੋਏ ਨੂੰ ਟਿਕਟ ਦਿੱਤੀ ਹੈ, ਕਿ ਕਾਂਗਰਸ ਆਪਣੇ ਕੋਰ ਵਰਕਰ ਨੂੰ, ਆਪਣੇ ਕੋਰ ਕਾਂਗਰਸੀ ਨੂੰ ਟਿਕਟ ਦੇਗੀ, ਜਾਂ ਫਿਰ ਉਹ ਵੀ ਕਿਸੇ ਬਾਹਰੀ ਦੇ ਉੱਤੇ ਜਿਹੜਾ ਹੈ ਭਰੋਸਾ ਜ਼ਾਹਰ ਕਰੇਗੀ? ਤਾਂ ਇਹ ਕਾਂਗਰਸ ਮੰਥਨ ਦੇ ਵਿੱਚ ਹੈ, ਜਿੱਥੇ ਮੇਨ ਦੋ ਪਾਰਟੀਆਂ ਨੇ ਦੇ ਦਿੱਤੇ ਹੈ, ਤਾਂ ਉੱਥੇ ਹੁਣ ਕਾਂਗਰਸ ਵੀ ਇੱਥੇ ਮੰਥਨ ਦੇ ਵਿੱਚ ਲੱਗੀ ਹੋਈ ਹੈ।